ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ। ਮੰਜ਼ਿਲ ਫਕੀਰਾਂ ਵਾਲੀ, ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ। ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਔਖੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਬੋਲਿਆ ਕਰੋ ਸਾਰੇ। ਔਖੀ ਮੰਜ਼ਿਲ ਫਕੀਰਾਂ ਵਾਲੀ, ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ। ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਔਖੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਮਿਲਦੀ ਐ।
ਔਖੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ। ਔਖੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ।
ਫਰੀਦਾ ਦਿਲ ਰੱਤਾ ਇਸ ਦੁਨੀ ਸਿਉ ਦੁਨੀ ਨਾ ਕਿਤੈ, ਮਿਸਲ ਫਕੀਰਾਂ ਗਾਖੜੀ ਪਾਈਐ ਪੂਰ। ਬਹੁਤ ਹੀ ਪਿਆਰ ਵਿੱਚ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਹਾਨ ਕਿਰਪਾ ਜਿੱਥੇ ਨਗਰ ਭਲਵਾਨ ਤੇ ਹੋ ਰਹੀ ਹੈ, ਉੱਥੇ ਸਾਡੇ ਤੇ ਵੀ ਕਿਰਪਾ ਹੋ ਰਹੀ ਹੈ। ਸਾਰੇ ਇਲਾਕੇ ਤੇ ਮਹਾਰਾਜ ਕਿਰਪਾ ਦਾ ਮੀਂਹ ਬਰਸਾ ਰਹੇ ਨੇ, ਕਿਉਂਕਿ ਆਪਣਾ ਇਲਾਕਾ ਹੈ, ਆਪਣੇ ਇਲਾਕੇ ਦੇ ਮਹਾਂਪੁਰਖਾਂ ਦਾ ਬਹੁਤ ਹੀ ਪਿਆਰਾ ਨਗਰ, ਨਗਰ ਭਲਵਾਨ, ਜਿੱਥੇ ਇਤਿਹਾਸ ਵੀ ਲਿਖਦਾ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਵੀ ਚਰਨ ਪਏ ਹੋਏ ਨੇ ਧਰਤੀ ਤੇ। ਉਦੋਂ ਵੀ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਆਪਣੇ ਚਰਨ ਸੇਵਕ ਇਸ ਨਗਰ ਵਿੱਚ ਬਾਬਾ ਸ੍ਰੀ ਮਾਨ ਜੀ ਨੂੰ ਭੇਜਿਆ ਤੇ ਬਾਬਾ ਸ੍ਰੀ ਮਾਨ ਜੀ ਮਹਾਂਪੁਰਖ ਸੰਤ ਜੀ ਮਹਾਰਾਜ Rara Sahib ਵਾਲਿਆਂ ਦੇ ਦਰਸ਼ਨ ਦੀਦਾਰ ਕੀਤੇ। ਐਸੀ ਕਿਰਪਾ ਹੋਈ, ਐਸੀ ਮਿਹਰ ਹੋਈ, ਬਸ ਦਰਸ਼ਨ ਕੀਤੇ ਤੇ ਫਿਰ ਮੁੜ ਕੇ ਆਏ ਨਹੀਂ ਹਨ। ਬੋਲੋ ਸਤਨਾਮ
waheguru ਜੀ।
ਇਹ ਹੈ ਸਾਧੂ ਦੀ ਨਜ਼ਰ ਵਿੱਚ ਤਾਕਤ। ਮਹਾਰਾਜ ਕਹਿੰਦੇ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਜ਼ਰਾਂ ਮਾਰ ਕੇ ਬ੍ਰਹਮ ਗਿਆਨੀ ਸੰਤ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ Rara Sahib ਵਾਲਿਆਂ ਨੇ, ਸੰਤ ਬਾਬਾ ਕਸ਼ਮੀਰਾ ਸਿੰਘ ਜੀ ਮਹਾਂਪੁਰਖ ਬੋਲ ਕੇ ਗਏ ਨੇ ਕਿ ਪਹਿਲਾ ਮਹਾਂਪੁਰਖ ਬਾਬਾ ਸ੍ਰੀ ਮਾਨ ਜੀਆਂ ਦੀ ਡਿਊਟੀ ਭੋਰਾ ਸਾਹਿਬ ਲਾਈ, ਕਿਉਂਕਿ ਮਹਾਂਪੁਰਖਾਂ ਦੀ ਅਵਸਥਾ ਨੂੰ ਦੇਖ ਕੇ ਵੀ ਇਹ ਸਿੰਘ ਕਿੱਥੋਂ ਆਇਆ ਭਾਈ।
ਨਜ਼ਰ ਨਿਹਾਲ।
ਸੰਗਤਾਂ ਨੇ ਦੱਸਿਆ ਜੀ ਇਹ ਨਗਰ ਭਲਵਾਨ ਹੈ ਇਹਨਾਂ ਦਾ, ਧੂਰੀ ਦੇ ਨੇੜੇ ਸੰਗਰੂਰ। ਬੜਾ ਹਿੰਮਤੀ ਸਿੰਘ ਹੈ, ਨਾ ਥੱਕਦਾ ਨਾ ਅੱਕਦਾ। ਇੱਦਾਂ ਕਰੋ, ਇਹ ਸਿੰਘ ਨੂੰ ਲੰਗਰ ਤੇ ਲਾਓ। ਫਿਰ ਸੁਣਦੇ ਸੀ ਨਾ, ਵੀਹ ਸਾਲ ਫਿਰ ਮਹਾਂਪੁਰਖਾਂ ਨੇ ਮੰਜੇ ਤੇ ਢੂਣੀ ਲਾਈ। ਐਡੀ ਕਮਾਈ। ਇੱਥੇ ਮੇਰੇ ਵਰਗੇ ਲੰਗਰ ਵਰਤਾਉਣ ਵੇਲੇ ਫੋਟੋਆਂ ਆਈਆਂ ਤਾਂ ਬਹੁਤ ਖਿਚਾਉਂਦੇ ਨੇ, ਕੋਈ ਟੋਕਰੀ ਚੱਕੀ ਫਿਰਦਾ, ਕੋਈ ਬਾਲਟੀ ਚੱਕੀ ਫਿਰਦਾ। ਜੇ ਉਹਨਾਂ ਨੂੰ ਐਂ ਕਹਦੇ ਵੀ ਘੰਟਾ ਕੁ ਲੰਗਰ ਵਰਤਾ ਜੀ, ਨਹੀਂ ਵਰਤਾਉਂਦੇ, ਕਿਉਂਕਿ ਉਹ ਗੱਲ ਆ ਗਈ, ਆਪ ਉਪਦੇਸ਼ੈ ਆਪ ਨਾ ਕਰੇ।
ਪਰ ਆਪਾਂ ਨੂੰ ਉਹਨਾਂ ਮਹਾਂਪੁਰਖਾਂ ਦੀ ਸੰਗਤ ਮਿਲ ਰਹੀ ਹੈ ਜਿਹੜੇ ਮਹਾਂਪੁਰਖਾਂ ਨੇ ਆਪ ਕਮਾਇਆ ਤੇ ਆਪ ਕਮਾਈ ਕੀਤੀ ਹੈ ਤੇ ਸਾਨੂੰ ਕਮਾਈ ਨੂੰ ਕਮਾਈ ਕਰਨ ਵਾਸਤੇ ਦਰਸਾਇਆ ਵੀ ਭਾਈ ਇੱਦਾਂ ਕਮਾਈ ਕਰੀਦੀ ਹੈ। ਆ ਨਗਰ ਭਲਵਾਨ ਵਾਲੇ ਮਹਿਸੂਸ ਕਰਨ ਜਾਂ ਨਾ ਕਰਨ, ਦੇਖੋ ਇਹਨਾਂ ਦੀ ਮਰਜ਼ੀ ਹੈ, ਮੈਂ ਨਹੀਂ ਇਹ ਗੱਲ ਕਹਿੰਦਾ। ਪਰ ਅੱਜ ਨਗਰ ਭਲਵਾਨ ਦੇ ਵਿੱਚ ਦੁਨੀਆ ਦੇ ਸਾਧੂ ਆ ਰਹੇ ਨੇ, ਸੀਸ ਝੁਕਾ ਰਹੇ ਨੇ। ਆ ਹੁਣੇ ਹੁਣ ਸੰਤ ਕਰਮ ਸਿੰਘ ਜੀ ਲੀਲਾਂ ਵਾਲੇ ਬੋਲ ਕੇ ਗਏ ਨੇ, ਬੜੇ ਖੁੱਲ੍ਹੇ ਖੁਲਾਸੇ ਬਚਨ। ਮੇਰੇ ਤੋਂ ਬਾਅਦ ਵਿੱਚ ਬੜੇ ਮਹਾਂਪੁਰਸ਼ਾਂ ਨੇ ਬੋਲਣਾ। ਬਾਬਾ ਅਮਰਜੀਤ ਸਿੰਘ ਜੀ ਬੈਠੇ ਨੇ, ਜਿਨ੍ਹਾਂ ਨੇ ਬਹੁਤ Rara Sahib ਦੀ ਧਰਤੀ ਤੇ ਰਹਿ ਕੇ ਸੰਗਤ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ ਵੀ ਨੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕਰਨ ਵਾਲਿਆਂ ਨੂੰ ਸੋਧਾ ਲਾਉਣ ਵਾਲੇ ਵੀ ਨੇ। ਬੋਲੋ ਸਤਨਾਮ।
waheguru ਜੀ।
ਇਹਨਾਂ ਮਹਾਂਪੁਰਖਾਂ ਤੇ ਕਿਰਪਾ ਕੀਤੀ ਮਹਾਰਾਜ ਨੇ। ਇਸ ਤਰ੍ਹਾਂ ਕਰਕੇ ਅਸੀਂ ਨਗਰ ਭਲਵਾਨ ਦੀ ਜਿਹੜੀ ਸੰਗਤ ਹੈ, ਸਾਨੂੰ ਮਹਿਸੂਸ ਕਰਨਾ ਚਾਹੀਦਾ ਕਿ ਐਡਾ ਹਿਰਦਾ, ਐਡਾ ਪਰੋਪਕਾਰੀ ਸਾਧੂ ਬਾਬਾ ਜੀ, ਜਿਨ੍ਹਾਂ ਨੂੰ ਆਪਾਂ ਸ੍ਰੀ ਮਾਨ ਹੀ ਕਹਿੰਦੇ ਸੀ, ਕਿੱਡੀ ਹਿੰਮਤ, ਕਿੱਡਾ ਗੁਰਮੁਖ ਪਿਆਰਿਓ ਹਿੰਮਤ ਜਜ਼ਬਾ। ਅੰਮ੍ਰਿਤ ਵੇਲੇ ਜਿਵੇਂ ਦੱਸਿਆ ਕਿ ਗਿਆਰਾਂ ਵਜੇ ਪੈਣਾ ਤੇ ਦੋ ਵਜੇ ਉੱਠ ਖੜਨਾ, ਇਹ Rara Sahib ਦੀ ਚਾਲੀ ਹੈ। ਦੋ ਵਜੇ ਤੋਂ ਬਾਅਦ ਜੇ ਕੋਈ ਕਛਹਿਰਾ ਚੁੱਕੀ ਜਾਂਦਾ ਨਾ ਇਸ਼ਨਾਨ ਕਰਨ, ਨਲਕੇ ਦਾ ਸਰੀਆ ਕੱਢਿਆ ਜਾਂਦਾ ਹੈ, ਕਿੱਲ ਕੱਢਿਆ ਜਾਂਦਾ ਸੀ ਕਿ ਤੂੰ ਬਾਅਦ ਜਿਹੜਾ ਨਹਾਊਗਾ ਉਹ ਨਹਿਰ 'ਚ ਹੀ ਨਹਾਵੇ। ਬੋਲੋ ਸਤਨਾਮ।
waheguru ਜੀ।
ਇੱਥੇ ਤੱਕ ਦੀ ਮਰਜ਼ਾਦਾ Rara Sahib ਦੀ, ਪਰ ਉਹ ਮਰਜ਼ਾਦਾ ਨੂੰ ਅਪਣਾਉਣ ਵਾਲੇ ਸ੍ਰੀਮਾਨ ਜੀ ਮਹਾਰਾਜ, ਜਿਨ੍ਹਾਂ ਦੀਆਂ ਵੱਡੀਆਂ ਕਮਾਈਆਂ ਅੱਜ ਨਗਰ ਨੂੰ ਵੀ ਸਿੱਜਦੇ ਹੋ ਰਹੇ ਨੇ। ਅੱਜ ਨਗਰ ਦੇ ਦਰਸ਼ਨ ਕਰਨ ਕਿੰਨੀਆਂ ਸੰਗਤਾਂ ਆ ਰਹੀਆਂ ਨੇ ਬਾਹਰੋਂ। ਇਹ ਸਭ ਜਿਵੇਂ ਬਾਬਾ ਕਰਮ ਸਿੰਘ ਜੀ ਦੱਸ ਕੇ ਗਏ ਨੇ ਨਾ ਕਿ ਉਹ ਇਕੱਲੇ ਲੰਗਰ ਵਰਤਾਉਣ ਵਾਲੇ ਨਹੀਂ ਸੀ, ਉਹ ਇਕੱਲੇ ਪਹਿਰਾ ਦੇਣ ਵਾਲੇ ਨਹੀਂ ਸੀ, ਕਿਉਂਕਿ ਉਹਨਾਂ ਨੇ ਸੇਵਾ ਕਰਕੇ ਪਹਿਰਾ ਦੇ ਕੇ ਇੰਨੀ ਬਾਣੀ ਪੜ੍ਹ ਕੇ ਆਪਣੇ ਜੀਵਨ ਦੀ ਐਸੀ ਅਵਸਥਾ ਬਣਾ ਲਈ, ਜੇ ਕਿਸੇ ਦਾ ਦੁੱਖ ਸੁੱਖ ਵੀ ਟਾਲਣਾ ਹੈ ਉਹ ਵੀ ਸਮਰੱਥਾ ਰੱਖਦੇ ਸੀ। ਉਹ ਵੀ ਦੱਸ ਦਿੰਦੇ ਸੀ ਕਿ ਭਾਈ ਤੂੰ ਆਹ ਕਰ ਲੈ, ਤੈਨੂੰ ਕਿਸੇ ਸਿਆਣਿਆਂ ਕੋਲ ਜਾਣ ਦੀ ਲੋੜ ਨਹੀਂ, ਤੈਨੂੰ ਕਿਸੇ ਜੋਤਸ਼ੀਆਂ ਕੋਲੇ ਜਾਣ ਦੀ ਲੋੜ ਨਹੀਂ, ਤੂੰ ਆਹ ਬਾਣੀ ਪੜ੍ਹਿਆ ਕਰ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ।
ਜਪਜੀ ਸਾਹਿਬ ਦਾ ਪਾਠ ਕਰਿਆ ਕਰ, ਆ ਲੈ ਜਾ ਲੰਗਰ ਦੇ ਵਿੱਚੋਂ ਪ੍ਰਸਾਦਾ, ਘਰੇ ਛਕਿਆ ਕਰੋ, ਨਾਲੇ ਵਰਤਾਇਆ ਕਰੋ। ਇਹ ਕਿਹਦੀ ਕਿਰਪਾ? ਇਹ ਗੁਰੂ ਨਾਨਕ ਦੀ ਕਿਰਪਾ Rara Sahib ਦੀ ਧਰਤੀ ਤੇ। ਸੈਕਟਰੀ ਸੁਖਵਿੰਦਰ ਸਿੰਘ ਬੋਲਦੇ ਸੀ ਕਿ ਸੰਤ ਮਹਾਰਾਜ ਵੱਡੇ ਮਸਤੂਆਣਾ ਸਾਹਿਬ ਵਾਲਿਆਂ ਕੋਲ ਜਦੋਂ ਰੇਰੂ ਸਾਹਿਬ ਵਾਲੇ ਮਹਾਂਪੁਰਸ਼ ਲੈ ਕੇ ਗਏ ਨਾ, ਬਾਬਾ ਜੀ ਧੂਰਕੋਟ ਵਾਲੇ ਬੈਠੇ ਨੇ, ਮੇਰੇ ਤੋਂ ਵੱਧ ਵਾਕਫ ਨੇ, ਕਿਉਂਕਿ ਇਹਨਾਂ ਦੀ ਜ਼ਿੰਦਗੀ ਸਾਰੀਆਂ ਸੰਪਰਦਾਵਾਂ ਦੇ ਵਿੱਚ ਮਿਲ ਕੇ ਸਹਿਯੋਗ, ਭਾਵੇਂ ਸੰਤ ਕਿਰਪਾਲ ਸਿੰਘ ਜੀ ਸੰਨਾ ਵਾਲਿਆਂ ਬਾਰੇ ਪੁੱਛ ਲਈਏ ਇਹਨਾਂ ਨੂੰ, ਭਾਵੇਂ ਸੰਤ ਬਾਬਾ ਅਤਰ ਸਿੰਘ ਜੀ ਦੇ ਬਾਰੇ ਪੁੱਛ ਲਈਏ, ਭਾਵੇਂ Rara Sahib ਵਾਲੇ ਮਹਾਂਪੁਰਸ਼ਾਂ ਬਾਰੇ ਪੁੱਛ ਲਈਏ, ਇਹਨਾਂ ਮਹਾਂਪੁਰਖਾਂ ਦੇ ਸਾਰੇ ਜੀਵਨ ਪੜ੍ਹੇ ਵੀ ਨੇ ਤੇ ਸੁਣੇ ਵੀ ਹੋਏ ਨੇ, ਤੇ ਸ਼ਰਧਾ ਦੇ ਨਾਲ ਭਾਵੁਕ ਹੋ ਕੇ ਸੁਣਾਉਂਦੇ ਵੀ ਬੜੇ ਨੇ। ਤੇ ਸੰਤ ਜੀ ਮਹਾਰਾਜ ਸਰੋਵਰ ਦੀ ਸੇਵਾ ਚੱਲਦੀ ਸੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਤਖਤ ਸਾਹਿਬ ਦੇ ਪਿੱਛੇ। ਅੱਜ ਸੰਤ ਮਹਾਰਾਜ ਕਹੀ ਜਾਂਦੇ ਨੇ, ਭਾਈ ਸੰਗਤੇ ਥੋੜ੍ਹੇ ਚਿਰ ਤੱਕ ਪਰਮਹੰਸ ਆਉਣ ਵਾਲੇ ਨੇ। ਬੋਲੋ ਸਤਨਾਮ।
waheguru ਜੀ।
ਪਰਮਹੰਸ ਆਉਣ ਵਾਲੇ ਨੇ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੰਗਤ ਕਹਿੰਦੀ ਮਹਾਰਾਜ ਪਰਮਹੰਸ ਕਦੋਂ ਆਉਣਗੇ? ਕਹਿੰਦੇ ਬਸ ਆ ਗਏ, ਆ ਗਏ ਬਸ। ਮਹਾਰਾਜ ਤੂੰ ਐਂ ਕਿਹਾ, ਸਾਹਮਣੇ ਨਿਗਾਹ ਮਾਰੋ ਤਖਤ ਸਾਹਿਬ ਕਿੰਨੀ। ਤੇ ਸੰਤ ਮਹਾਰਾਜ ਰੇਰੂ ਸਾਹਿਬ ਵਾਲੇ ਤੇ ਸੰਤ ਈਸ਼ਰ ਸਿੰਘ ਮਹਾਰਾਜ ਗੜਵਈ ਦੇ ਰੂਪ 'ਚ ਤੁਰੇ ਜਾ ਰਹੇ ਨੇ। ਸੰਤ ਮਹਾਰਾਜ ਕਹਿੰਦੇ ਉਹ ਆ ਗਏ ਭਾਈ। ਪਲੰਘਾ ਲਾਇਆ, ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਖੜੇ ਹੋ ਕੇ ਸਤਿਕਾਰ ਕੀਤਾ, ਇਸ਼ਾਰਾ ਕੀਤਾ, ਮਹਾਰਾਜ ਪਲੰਘੇ ਤੇ ਬੈਠੋ। ਰੇਰੂ ਸਾਹਿਬ ਵਾਲੇ ਮਹਾਂਪੁਰਖ ਕਹਿੰਦੇ ਨਹੀਂ ਮਹਾਰਾਜ, ਇਹ ਪਲੰਘਿਆਂ ਤੇ ਤਾਂ ਤੁਸੀਂ ਬੈਠ ਸਕਦੇ ਹੋ, ਅਸੀਂ ਤਾਂ ਤੁਹਾਡੇ ਸਨਮੁਖ ਹੋ ਕੇ ਬੈਠਾਂਗੇ। ਦਰਸ਼ਨ ਕੀਤੇ, ਜਲ ਪਾਣੀ ਛਕਾਇਆ, ਵਚਨ ਕੀਤੇ ਤੇ ਮਹਾਰਾਜ ਰੇਰੂ ਸਾਹਿਬ ਵਾਲੇ ਕਹਿੰਦੇ ਮਹਾਰਾਜ ਕਿਰਪਾ ਕਰੋ, ਹੁਣ ਆਗਿਆ ਦਿਓ, ਆਗਿਆ ਦਿਓ। ਸੰਤ ਮਹਾਰਾਜ ਕਹਿੰਦੇ ਚਲੋ ਚੱਲਦੇ ਹਾਂ। ਕਿਲੇ ਤੱਕ, ਕਿਲੇ ਦੀ ਬਾਹੀ ਤੱਕ ਵਿਦਾ ਕਰਨ ਆਏ ਸਾਧੂ। ਭਾਵੁਕ ਹੋ ਕੇ ਰੇਰੂ ਸਾਹਿਬ ਵਾਲੇ ਮਹਾਰਾਜ ਕਹਿੰਦੇ ਮਹਾਰਾਜ ਸਾਨੂੰ ਆਗਿਆ ਦਿਓ, ਹੁਣ ਅਸੀਂ ਸੱਚਖੰਡ ਵੀ ਜਾਣਾ, ਸਾਡਾ ਸਰੀਰ ਹੁਣ ਖਿਣਸ ਹੋ ਗਿਆ, ਸਾਡਾ ਸਰੀਰ ਹੁਣ ਚੋਲਾ ਪੁਰਾਣਾ ਹੋ ਗਿਆ ਤੇ ਹੁਣ ਅਸੀਂ ਚੋਲਾ ਬਦਲਣਾ ਚਾਹੁੰਦੇ ਹਾਂ। ਸੰਤ ਮਹਾਰਾਜ ਆਏ, ਧਰ ਕੇ ਨਾ ਮੋਢਿਆਂ ਤੇ ਹੱਥ, ਕਹਿੰਦੇ ਚੰਗਾ ਚਲੋ, ਅਸੀਂ ਵੀ ਤੁਹਾਡੇ ਪਿੱਛੇ ਹੀ ਆਏ।
ਆ ਨੌ ਮਾਘ ਦੀ ਬਰਸੀ ਮਹਾਰਾਜ ਜੀ ਦੀ Rara Sahib ਵੀ ਮਨਾਈ ਤੇ ਰੇਰੂ ਸਾਹਿਬ ਬੈਠੇ ਨੇ ਮੇਰੇ ਪਿੱਛੇ, ਮਹਿਮਾ ਸਾਹੀਏ ਫਕੀਰਾਂ ਦੀ ਸੰਗਤ ਵਿੱਚੋਂ ਮਹਾਤਮਾ ਬੈਠੇ ਨੇ ਮੇਰੇ ਪਿੱਛੇ। ਔਰ ਰੇਰੂ ਸਾਹਿਬ ਵੀ ਤੇ Rara Sahib ਵੀ ਮਨਾਈ ਗਈ। ਤੇ ਮਸਤੂਆਣਾ ਸਾਹਿਬ ਵਾਲਿਆਂ ਦੀ ਬਰਸੀ ਆ ਰਹੀ ਹੈ ਉੱਨੀ ਮਾਘ ਦੀ, ਸਤਾਰਾਂ ਅਠਾਰਾਂ ਉੱਨੀ ਮਾਘ ਦਾ ਜੋੜ ਮੇਲਾ ਆ ਰਿਹਾ ਹੈ। ਕਿੰਨਾ ਕੁ ਫਰਕ ਪਿਆ? ਸਾਰੇ ਹੀ ਦਸ ਬਾਰਾਂ ਦਿਨ ਦਾ ਫਰਕ। ਪਰ ਤੁਰਦੇ ਤੁਰਦੇ ਜਦੋਂ ਮਹਾਂਪੁਰਖ ਕਹਿੰਦੇ ਆ ਗੁਲਾਬ ਸਿੰਘ ਕਿੰਨੀ ਕਿਰਪਾ ਕਰਦੇ ਹੋ ਮਹਾਰਾਜ, ਮੈਂ ਤਾਂ ਜਿਹੜਾ ਕੁਛ ਕਰਨਾ ਸੀ ਕਰ ਲਿਆ, ਭਜਨ ਬੰਦਗੀ ਬਹਿ ਕੇ ਕਰਨੀ ਸੀ ਕਰ ਲਈ, ਤੇ ਹੁਣ ਗਾਹਾਂ ਵਾਲਾ ਸਮਾਂ ਆ ਰਿਹਾ ਹੈ ਤੇ ਪ੍ਰਚਾਰਕ ਦੀ ਲੋੜ ਹੈ, ਗੁਰੂ ਕੇ ਕੀਰਤਨ ਦੀ ਲੋੜ ਹੈ ਕਿ ਗੁਰੂ ਕੇ ਕੀਰਤਨ ਦੀ ਦਾਤ ਦਿਓ। ਦੋਏ ਹੱਥ ਧਰ ਕੇ ਸੰਤ ਮਹਾਰਾਜ ਨੇ ਕਿਹਾ ਕਿ ਸੰਤ ਜੀ, ਇਹ ਬਾਲਕ ਜਿੱਥੋਂ ਦੀ ਲੰਘਿਆ ਕਰੂਗਾ ਨਾ, ਜਿੱਥੋਂ ਦੀ ਇਹ ਬਾਲਕ ਗੱਡੀਆਂ 'ਚ ਬਹਿ ਕੇ ਵੀ ਲੰਘਿਆ ਕਰੂਗਾ, ਗੱਡੀਆਂ ਥੱਲੇ ਵੀ ਚਾਦਰਾਂ ਵਿਛਿਆ ਕਰਨਗੀਆਂ, ਰਸਤਿਆਂ ਦੇ ਵਿੱਚ ਛਿੜਕਿਆ ਹੋਇਆ ਕਰੂਗਾ ਜਲ ਦਾ, ਤੇ ਲੋਕ ਖੜ੍ਹ ਖੜ੍ਹ ਕੇ ਦਰਸ਼ਨ ਕਰਿਆ ਕਰਨਗੇ। ਤੇ ਫਿਰ ਸਾਧ ਸੰਗਤ ਉਹ ਕੁਛ ਹੋਇਆ ਜਾਂ ਨਾ ਹੋਇਆ ਇਹ ਤੁਸੀਂ ਜਾਣਦੇ ਹੋ। ਬੈਠੇ ਨੇ ਪੁਰਾਣੇ ਸਿੰਘ ਜਿਨ੍ਹਾਂ ਨੇ Rara Sahib ਵਾਲਿਆਂ ਦੇ ਦਰਸ਼ਨ ਕੀਤੇ। ਆਓ ਸਮਾਂ ਨਹੀਂ ਵਿਸਤਾਰ ਵਿੱਚ ਜਾਣ ਦਾ। ਤੇ ਫਿਰ ਉਹਨਾਂ ਦੀਆਂ ਨਜ਼ਰਾਂ ਬਾਬਾ ਸ੍ਰੀ ਮਾਨ ਜੀ ਤੇ ਪੈ ਗਈਆਂ, ਛੋਟੇ ਮਹਾਰਾਜ ਬਾਬਾ ਕਿਸ਼ਨ ਸਿੰਘ ਜੀ ਤੇ ਪੈ ਗਈਆਂ, ਸੰਤ ਤੇਜਾ ਸਿੰਘ ਜੀ ਤੇ ਪੈ ਗਈਆਂ। ਅੱਜ ਕਿੰਨੇ ਮਹਾਂਪੁਰਖ ਹਰ ਇੱਕ ਹੱਥ ਆਇਆ ਬਰਸਾਣੇ ਬਹੁਤ ਦੇ। ਇੱਕ dharna ਪੜ੍ਹੋ, ਫਿਰ ਆਪਾਂ ਸਮਾਪਤੀ ਕਰੀਏ। ਬਹੁਤ ਮਹਾਂਪੁਰਸ਼ ਬੈਠੇ ਨੇ, ਮੈਂ ਮਾਫੀ ਚਾਹੁੰਦਾ ਕਿਉਂਕਿ ਮੈਂ ਚਾਹੁੰਦਾ ਨਹੀਂ ਸੀ ਸਮਾਂ ਲਾਉਣਾ। ਸਾਡੀ ਆਪਣੀ ਸਟੇਜ ਹੈ ਕਿਉਂਕਿ ਨਗਰ ਭਲਵਾਨ ਸਾਡਾ ਆਪਣਾ ਹੀ ਨਗਰ ਹੈ। ਇੱਥੇ ਤਾਂ ਆਉਂਦੇ ਰਹਿੰਦੇ ਹਾਂ ਤਕਰੀਬਨ ਸਮਾਗਮਾਂ ਦੇ ਵਿੱਚ, ਹਾਜ਼ਰੀਆਂ ਭਰੀ ਦੀਆਂ ਨੇ। ਸਾਡੇ ਸਰਦਾਰ ਸੁਖਦੇਵ ਸਿੰਘ ਸੇਖੋਂ ਸਾਹਿਬ ਬੈਠੇ ਨੇ, ਬਹੁਤ ਪ੍ਰਬੰਧਕ ਸਾਰੇ ਜਿਹੜੇ ਗੁਰਸਿੱਖੀ ਨੂੰ gurbani ਨੂੰ ਪਿਆਰ ਕਰਦੇ ਨੇ, ਮਹਾਂਪੁਰਸ਼ਾਂ ਨਾਲ ਪਿਆਰ ਕਰਦੇ ਨੇ। ਬਾਬਾ ਸ੍ਰੀਮਾਨ ਜੀ ਦਾ ਪਰਿਵਾਰ ਬੈਠਾ ਹੈ, ਸਰਦਾਰ ਕੇਸਰ ਸਿੰਘ ਲਹਿਰੀ, ਉਹ ਵੀ ਬੜੇ ਬਾਬਾ ਸ੍ਰੀਮਾਨ ਜੀਆਂ ਦੇ ਭਤੀਜਿਆਂ ਦੀ ਜਗ੍ਹਾ ਤੇ ਸਨ, ਉਹ ਵੀ ਬੜਾ ਪਿਆਰ ਕਰਦੇ ਸੀ। ਉਹਨਾਂ ਦੇ ਗਾਹਾਂ ਪੋਤਰਿਆਂ ਤੱਕ ਬਾਬਾ ਸ੍ਰੀਮਾਨ ਜੀ ਦੀ ਯਾਦ ਮਨਾਉਂਦੇ ਹਾਂ। ਤੇ ਨਗਰ ਨਿਵਾਸੀ ਸਹਿਯੋਗ ਦਿਆ ਕਰੋ ਸਾਰੇ, ਕਿਉਂ ਮੈਂ ਦੇਖ ਰਿਹਾ ਤੁਹਾਡੇ ਕਿੰਨੀ ਤੁਹਾਡੇ ਨਗਰ ਦੀਆਂ ਬੀਬੀਆਂ ਜ਼ਿਆਦੇ ਨੇ, ਭਾਈ ਘੱਟ ਨੇ। ਬੋਲੋ ਸਤਨਾਮ।
waheguru ਜੀ।
ਭਾਈ ਭਾਈਆਂ ਨੂੰ ਕੰਮ ਕੋਈ ਨਹੀਂ ਤੇ ਤਾਂ ਸੇ ਖੇਡਦੇ ਹੋਣਗੇ ਆਲੇ ਦੁਆਲੇ, ਕਿਉਂਕਿ ਇੱਧਰਲੇ ਕੰਮ ਤੋਂ ਡਰ ਲੱਗਦਾ ਥੋੜ੍ਹਾ ਜਿਹਾ। ਬੁਰੇ ਕੰਮ ਕੋ ਊਠ ਖਲੋਇਆ, ਨਾਮ ਕੀ ਬੇਲਾ ਬਹਿ ਪੈ ਸੋਇਆ।
ਉੱਠ ਖਲੋਇਆ ਪੈ ਪੈ ਸੋਇਆ।
ਅਸੀਂ ਇਹ ਸਾਲ ਬਾਅਦ ਇੱਕ ਵਾਰ ਇੱਕ ਦਿਨ ਆਉਂਦਾ, ਦੋ ਦਿਨ ਆਉਂਦੇ ਨੇ, ਤਿੰਨ ਦਿਨ, ਜਿੰਨੇ ਵੀ ਆਉਂਦੇ ਨੇ ਨਾ, ਗੱਜ ਵੱਜ ਕੇ ਮਨਾਇਆ ਕਰੋ, ਸਾਥ ਦਿਆ ਕਰੋ। ਅੱਜ ਗੁਰਮੁਖ ਪਿਆਰਿਓ, ਬਾਬਾ ਸ੍ਰੀ ਮਾਨ ਜੀ ਨੇ ਜਿਵੇਂ ਨਿਭਾ ਲਾਈ ਸੀ ਨਾ ਮਹਾਰਾਜ ਦੇ ਨਾਲ, ਉਸੇ ਤਰ੍ਹਾਂ ਨਿਭਾ ਕੇ ਆਓ, ਪੜੋ dharna. ਜਿਵੇਂ ਲਾਈ ਤੀ ਨਿਭਾਤੀ ਨਾਲ ਤੇਰੇ ਰੱਬ ਦੇ ਪਿਆਰਿਆਂ ਨੇ, ਜਿਵੇਂ ਲਾਈ ਦੀ ਨਿਭਾਤੀ ਨਾਲ ਤੇਰੇ ਰੱਬ ਦੇ ਪਿਆਰਿਆਂ ਨੇ, ਜਿਵੇਂ
ਜਿਵੇਂ ਲਾਈ ਸੀ ਨਿਵਾਤੀ ਨਾਲ ਤੇਰੇ
ਉਹ ਹਰੀ ਦੇ ਪਿਆਰਿਆਂ ਨੇ, ਜਿਵੇਂ ਬੋਲਿਆ ਕਰੋ ਸਾਰੇ ਭਾਈ ਵੀ,
ਜਿਵੇਂ ਲਾਈ ਸੀ ਨਿਵਾਤੀ ਨਾਲ ਤੇਰੇ
ਉਹ ਰੱਬ ਦੇ
ਹਰੀ ਦੇ ਪਿਆਰਿਆਂ,
ਜਿਵੇਂ ਲਾਈ ਤੀ ਨਵਾਤੀ ਨਾਲ ਤੇਰੇ, ਨਵਾਤੀ ਨਾਲ ਤੇਰੇ ਹਰੀ ਦੇ ਪਿਆਰਿਆਂ ਨੇ, ਜਿਵੇਂ ਲਾਈ ਤੀ ਨਵਾਤੀ ਨਾਲ ਤੇਰੇ ਹਰੀ ਦੇ ਪਿਆਰਿਆਂ ਨੇ, ਜਿਵੇਂ
ਜਿਵੇਂ ਲਾਈ ਸੀ ਨਿਵਾਤੀ ਨਾਲ ਤੇਰੇ ਹਰੀ ਦੇ ਪਿਆਰਿਆਂ ਨੇ, ਲਾਈ ਸੀ ਨਿਵਾਤੀ ਨਾਲ ਤੇਰੇ ਹਰੀ ਦੇ
ਬਾਬਾ ਵਾਹ ਭੈਣੋ ਗੱਜ ਕੀ।
ਹਰੀ ਦੇ ਪਿਆਰਿਆਂ।
ਵੀਰ ਜੈਸੀ ਉਪਜੀ ਪੇੜ ਤੇ ਸੋ ਤੈਸੀ ਨਿਭੈ, ਹੀਰਾ ਜਿਸ ਕਾ ਬਬਰਾ ਬੁਝੇ ਨ ਰਤਨ। ਆਓ ਸਾਰੀਆਂ ਸੰਗਤਾਂ ਦਾ ਧੰਨਵਾਦ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ, ਜਿੰਨੇ ਵੀ ਮਹਾਂਪੁਰਸ਼ ਆਏ ਨੇ ਸਭ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ। ਇੱਥੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।